ਲਓ ਵੀ, ਅੱਜ ਬਣਦੀ ਗੋਭੀ, ਗੋਭੀ ਦੀ ਸਬਜ਼ੀ। ਇਹ ਕਾਹਤੋਂ ਬਣਾਇਆ? ਪੀਲੀ ਜਿਹੀ ਕਾਹਤੋਂ ਆ ਗੋਭੀ ਅੱਜ?
ਹੈਂ? ਨੂਣ, ਮਿਰਚ, ਹਲਦੀ ਪਾ ਕੇ।
ਤੈਨੇ ਪਹਿਲਾਂ ਹੀ ਪਾ ਤੀ ਨੂਣ, ਮਿਰਚ, ਹਲਦੀ ਕੱਚੀ 'ਚ?
ਉਬਾਲੀ ਹੈ ਇਹ, ਮਸਾਲੇ 'ਚ ਵੀ ਪਾਈ ਹੈ।
ਤੇ ਫਿਰ ਪਹਿਲਾਂ ਕਾਹਤੋਂ ਪਾ ਦਿੰਦੇ ਕੱਚੀ 'ਚ? ਆ ਵਿੱਚ ਹੀ ਉਹ ਬਣਾਈ ਜਾਂਦੀ।
ਇਹਦਾ ਮਸਾਲਾ ਆਲੂ ਤੇ।
ਅੱਛਾ।
ਇਹ ਆਏਂ ਆ ਨਾ ਉਹ, ਇਹ 'ਚ ਫਿਰ ਪੈਂਦਾ ਨਹੀਂ ਮਿਰਚ ਮਸਾਲਾ, ਫਿੱਕੀ ਰਹਿ ਜਾਂਦੀ, ਪਤਾ ਨਹੀਂ ਕਿਉਂ।
ਨਹੀਂ ਤੇ ਹਲਦੀ ਕਾਹਤੋਂ ਪਾ ਕੇ ਤੇ ਮਿਰਚਾਂ ਪਾ ਕੇ ਉਬਾਲੀ ਕਾਹਤੋਂ ਇਹ?
ਕਰਾਰੀ ਬਣਦੀ ਹੈ, ਜਿਹੋ ਜਿਹੀ ਆਪਾਂ ਖਾਂਦੇ ਹਾਂ।
ਵਿੱਚ ਚਲੀ ਜਾਂਦੀ ਵਿੱਚ?
ਕਰਾਰੀ ਕਰਾਰੀ ਹੋਰ।
ਚਲੋ। ਆਹੋ, ਨਹੀਂ ਤਾਂ ਚਿੱਟੀ ਜਿਹੀ ਰਹਿ ਜਾਂਦੀ ਹੈ ਨਾ ਵਿੱਚੋਂ।
ਕਿਉਂਕਿ ਉਹ ਕੀਤੀ ਵੀ ਨਾ, ਉਬਾਲੀ ਵੀ, ਫਿਰ ਇਹਨੂੰ ਸੇਕ ਘੱਟ ਲੱਗਦਾ ਵਾ। ਆਪਾਂ ਹੁਣ ਇਹ 'ਚ ਪਾ ਕੇ ਇਹਨੂੰ 10 ਕੁ ਮਿੰਟ ਹੀ ਰੱਖਣਾ ਵਿੱਚ। ਮਸਾਲਾ ਵਿੱਚ ਰਚ ਗਿਆ ਨਾਲ ਦੀ ਨਾਲ, ਫਿਰ ਇਹ ਤੇ ਰਚਿਆ ਪਿਆ ਹੀ ਹੈ।
ਚਲੋ।
ਜੀਰਾ ਇਲਾਇਚੀ ਪਾ ਕੇ ਵੱਡੀ ਉਬਾਲ ਲਈਦਾ।
ਕੀ ਕੀ ਪਾਇਆ? ਜੀਰਾ, ਇਲਾਇਚੀ। ਆਹ ਨਵਾਂ ਹੀ ਤਰੀਕਾ ਬਾਈ ਦੇਖ ਲਿਆ ਗੋਭੀ ਬਣਾਉਣ ਦਾ।
ਲਾਲ ਮਿਰਚ।
ਪਾਣੀ ਦੇ ਵਿੱਚ ਲਾਲ ਮਿਰਚ, ਹਲਦੀ, ਇਲਾਇਚੀ, ਲੌਂਗ, ਕਾਲੀ ਮਿਰਚ ਪਾ ਕੇ, ਜੀਰਾ ਪਾ ਕੇ ਉਬਾਲ ਕੇ ਤੇ ਆਹ ਬਣ ਗਈ, ਪੀਲੀ ਪੀਲੀ ਹੋ ਗਈ ਹੁਣ। ਵਿੱਚੋਂ ਖੋਲ੍ਹ ਕੇ ਦਿਖਾ, ਵਿੱਚ ਵੀ ਗਿਆ ਵਾ ਇਹਦੇ।
ਹੋਰ ਖਾ ਕੇ ਵੀ ਸਵਾਦ ਆਇਆ ਹੁੰਦਾ ਵੀ ਜਿਵੇਂ ਰੁੱਖੀ ਖਾ ਲਓ ਭਾਵੇਂ। ਇਹ ਥੋੜ੍ਹੀ ਜਿਹੀ ਉਹ ਰੱਖੀ ਦੀ ਹੈ ਨਾ, ਕਿਉਂਕਿ ਉਹ ਚ ਭੁੰਨਾਂਗੇ ਥੋੜ੍ਹੀ ਜਿਹੀ।
ਅੱਛਾ, ਵਿੱਚ ਚਲਿਆ ਗਿਆ ਨੂਣ ਮਿਰਚ ਜਾਂ ਹਨਾ?
ਨੂਣ ਮਿਰਚ ਗਿਆ, ਹਾਂ, ਨੂਣ ਮਿਰਚ ਖਾਂਦੇ ਆ ਨਾ ਜਦੋਂ, ਸਵਾਦ ਆਉਂਦਾ।
ਨਹੀਂ ਤਾਂ ਹੋਰ ਹੀ ਬਣ ਜਾਂਦੀ ਚਿੱਟੀ ਜਿਹੀ ਹਨਾ। ਨਾਲੇ
ਨੂਣ ਮਿਰਚ ਨਹੀਂ ਜਾਂਦਾ।
ਨਾਲੇ ਇਹ ਚ ਕੀੜਾ ਮਕੌੜਾ ਹੋਵੇ, ਉਹ ਨਿਕਲ ਜਾਂਦਾ ਸਾਰਾ।
ਕੀੜਾ ਮਕੌੜਾ ਤਾਂ ਉਹ ਤਾਂ ਉਬਾਲਣੀ ਚਾਹੀਦੀ ਗੋਭੀ।
ਹਾਂ, ਗੋਭੀ ਨੂੰ ਸਭ ਤੋਂ ਵੱਧ ਸਪਰੇਅ ਗੋਭੀ ਨੂੰ ਲੱਗਦੀ ਆ ਕਹਿੰਦੇ। ਜਿੰਨੀ ਦਵਾਈ ਕਹਿੰਦੇ ਗੋਭੀ ਤੇ ਛਿੜਕੀ ਜਾਂਦੀ ਆ, ਹੋਰ ਕਿਸੇ ਵੀ ਸਬਜ਼ੀ ਤੇ ਨਹੀਂ ਛਿੜਕੀ ਜਾਂਦੀ। ਸਭ ਤੋਂ ਜ਼ਹਿਰੀਲੀ ਹੁੰਦੀ ਆ ਗੋਭੀ ਇਹ।
ਗੋਭੀ?
ਹਾਂ, ਤੇ ਰੋਜ਼ ਸਪਰੇਅ ਹੁੰਦੀ ਆ ਕਹਿੰਦੇ ਤੇ ਗੋਭੀ ਤੇ, ਫੇਰ ਬਚਦੀ ਆ ਇਹ।
ਨਹੀਂ।
ਐਂ ਹੀ ਆ।
ਅੱਛਾ।
ਕਹਿੰਦੇ ਤਾਂ ਐਂ ਹੀ ਆ, ਬਾਕੀ ਪਤਾ ਨਹੀਂ ਆਪਾਂ ਨੂੰ। ਕਹਿੰਦੇ ਆ ਵੀ, ਕਹਿੰਦੇ ਵੀ ਗੋਭੀ ਦੇ ਉੱਪਰ ਸਭ ਤੋਂ ਜ਼ਿਆਦਾ ਸਪਰੇਅ ਹੁੰਦੀ ਹੈ।
ਤੇ ਇੰਨੀ ਰੇਹਾਂ ਸਪਰੇਅ ਕਰਕੇ ਉਹਨੂੰ ਵਿਚਾਰੇ ਨੂੰ ਬਚਦਾ ਕੀ, ਹੁਣ ਵੇਚਦੀ 2 ਰੁਪਏ ਕਿਲੋ।
ਵਿਕਦੀ 2 ਰੁਪਏ ਕਿਲੋ ਹੀ ਆ ਪਰ।
ਆਹੋ, ਆਪਾਂ ਨੂੰ ਤਾਂ ਇੱਥੇ 20 ਰੁਪਏ ਆ, ਉਹਨਾਂ ਦੀ ਤਾਂ ਵਿਚਾਰਿਆਂ ਦੀ 2 ਰੁਪਏ।
20 ਕਿਉਂ ਆ, 30 ਰੁਪਏ ਹੁਣ ਚੱਲਦੀ ਹੈ।
ਦਿੱਤੀ ਆ?
30 ਰੁਪਏ ਕਿਲੋ ਦਿੱਤੀ ਆ।
20 ਦਿੰਦੇ ਆ ਭਾਈ।
ਤੇ ਜ਼ਿਮੀਂਦਾਰਾਂ ਦੀ ਮੈਨੂੰ ਲੱਗਦਾ 2 ਕੁ ਰੁਪਏ ਕਿਲੋ ਹੀ ਚੱਕਦੇ ਆ। ਪਿੰਡਾਂ 'ਚ ਜਿਹੜੀ ਗੋਭੀ ਆਉਂਦੀ ਆ, 2-3 ਰੁਪਏ ਆਉਂਦੀ ਆ। ਤੇ ਸ਼ਹਿਰਾਂ 'ਚ 30 ਰੁਪਏ ਵਿਕਦੀ ਆ।
30 ਆ।
ਚਲੋ।
20, 30 ਆ ਬਸ।
ਆਹ ਤਰੀਕਾ ਵਧੀਆ ਹੁਣ ਗੋਭੀ ਦਾ।
ਤੇ ਨਹੀਂ ਤਾਂ ਊਂ ਹੀ ਬਣਾ ਦਿੰਦੇ ਆ ਤੜਕਾ ਲਾ ਕੇ। ਆਹ ਵੀ ਚੀਰ ਲੈਣਾ ਸੀ, ਹੁਣ ਮਾੜੇ ਜਿਹੇ ਫੁੱਲ ਦਾ ਕੀ ਕਰਨਾ, ਇਹਦੇ ਪਕੌੜੇ ਕੱਢਣੇ?
ਫਿਰ ਰੋਟੀ ਲੈਣੀ ਸਵੇਰੇ ਮੂਲੀ ਵਾਲੀ।
ਗੋਭੀ ਵਾਲੇ ਪਰੌਂਠੇ।
ਪਰੌਂਠੇ ਤੜਕੇ ਨੂੰ ਸਕੂਲ ਨਹੀਂ ਜਾਣਾ ਖਾਤੇ ਨੇ।
ਹੁਣ ਤਾਂ ਨਹੀਂ ਮੈਡਮ ਮਾਰਦੀ ਮੂਰਦੀ ਉਹਦੇ?
ਮਾਰੀ ਆ, ਮਾਰਨਾ ਹੀ ਆ, ਪੜ੍ਹੂਗਾ ਤਾਂ ਮਾਰੂਗੀ ਜੇ
ਨਹੀਂ ਨਹੀਂ, ਪੜ੍ਹਦਾ ਤਾਂ ਹੈ, ਪੜ੍ਹਨ ਪਿੱਛੇ ਨਹੀਂ ਮਾਰਦੀ, ਉਹਨੂੰ ਫੀਸ ਪਿੱਛੇ ਮਾਰਦੀ ਸੀ।
ਨਹੀਂ, ਫੀਸ ਉਹਨਾਂ ਨੇ ਥੋੜ੍ਹੀ ਲੈਣੀ ਸੀ। ਫੀਸ ਉਹ ਤਾਂ ਆਪ ਲੱਗੀਆਂ ਹੋਈਆਂ ਨੇ ਵਿਚਾਰੀਆਂ ਤਨਖਾਹਾਂ ਤੇ। ਬਸ ਊਂ ਹੀ ਕਈਆਂ ਨੂੰ ਆਦਤ ਹੀ ਹੁੰਦੀ ਹੈ, ਵਿੱਚੋਂ ਕਈ ਹੁੰਦੀਆਂ ਹੀ ਇਹੋ ਜਿਹੀਆਂ। ਕਹਿੰਦੇ ਜਿਹਨੂੰ ਘਰੇ ਨਾ ਪੁੱਛੇ ਕੋਈ, ਬਾਹਰ ਤੋਂ ਜ਼ਿਆਦਾ ਰੋਹ ਪਾਉਂਦੀਆਂ ਨੇ।
ਉਹ ਬਣਾ ਲਾ ਫਿਰ ਰੋਟੀ, ਅੱਜ ਮੈਂ ਤਾਂ ਹੁਣੇ ਖਾਧੀ ਆ ਹਜੇ।
ਹੁਣ ਤਾਂ ਖਾ ਕੇ ਹਟਿਆ।
ਤੇ ਫਿਰ ਹੁਣ ਬਣਾਉਣ ਦੀ ਸਬਜ਼ੀ ਤੜਕੇ ਬਣਾ ਲੈਣੀ ਸੀ।
ਤੜਕੇ ਨਹੀਂ, ਤੜਕੇ ਨਹਾ ਕੇ ਨਾ ਫਿਰ ਮੈਂ ਲੇਟ, ਗੁਰਦੁਆਰੇ ਲੇਟ ਹੋ ਜਾਂਦੀ ਮੁੜ। ਤੜਕੇ ਫਿਰ ਸਬਜ਼ੀ ਸੁਬਜ਼ੀ ਬਣਾਉਣ ਚੱਕਰ ਦੇ ਗੁਰਦੁਆਰਾ ਰਹਿ ਜਾਂਦਾ। ਅੱਜ ਗਏ ਨਹੀਂ ਤੁਸੀਂ, ਅੱਜ ਮੈਂ ਵਧੀਆ ਟਾਈਮ ਨਾਲ ਨਹਾ ਕੇ ਚੱਲ ਗਈ ਸੀ।
ਸਤਵੀਰ ਕਿੱਧਰ ਗਿਆ?
ਪੜ੍ਹੀ ਜਾਂਦਾ ਵਾ।
ਹਾਂ ਜੀ, ਕਰੀ ਜਾਂਦਾ ਹੈਂ। ਮੈਂ ਲਾ ਸਾਰੀ ਦਿਹਾੜੀ ਤੂੰ ਵਿਹਲਾ ਬੈਠਾ ਰਿਹਾ, ਹੁਣ ਪੜ੍ਹਨ ਲੱਗ ਗਿਆ ਮੁੱਕ।
ਸਾਰੀ ਦਿਹਾੜੀ ਕਿਉਂ ਵਿਹਲਾ ਬੈਠਾ ਰਿਹਾ? ਪੜ੍ਹਦਾ ਸੀ ਵਿਚਾਰਾ ਬੈਠਾ ਇਹ।
ਆਹ ਦੇਖ ਲਓ ਜੀ, ਮੈਡਮ ਜੀ ਕਹਿੰਦੇ ਵੀ ਬੱਚੇ ਘਰੇ ਜਾ ਕੇ ਪੜ੍ਹਦੇ ਨਹੀਂ ਤੇ ਪੜ੍ਹਦਾ।
ਸਤਵੀਰ ਇੱਧਰ ਨੂੰ ਚੱਲ, ਬੱਲਬ ਇੱਥੇ ਲਾਉਣ ਵਾਲਾ ਹਨਾ।
ਬੱਲਬ ਤਾਂ ਲਾ ਦਿੰਦੇ ਇੱਥੇ।
ਕੰਬਲ ਲਈ ਬੈਠਾ ਸੀ।
ਹਾਂ, ਉੱਪਰ। ਓਏ, ਆਰ ਕਿੱਧਰ ਸਿੱਟਤੀ ਓਏ?
ਉੱਪਰ ਟੰਗ ਤੀ ਟੀ ਤੇ।
ਟੀ ਤੇ।
ਟੀ ਤੇ ਟੰਗ ਤੀ, ਟੀ ਤੇ। ਚੱਲ ਇੱਥੇ ਹੀ ਪਿਆ ਰਹਿਣ ਦੇ, ਹੁਣ ਉੱਤੇ ਲੈਣਾ ਹੁੰਦਾ ਫਿਰ ਤੂੰ। ਇਹ ਤਾਂ ਕਦੇ ਆ ਤਾਂ ਕਦੇ ਹੋਰ।
ਪ੍ਰੈਕਟੀਕਲਾਂ ਸ਼ੁਰੂ ਹੋਈਆਂ? ਪੇਪਰ ਕਿੱਦਾਂ?
ਉਹ ਨਾ ਲਾ ਦੋ, ਉਹ ਨਿਕਲ ਗਿਆ।
ਇਹ ਆ ਕਿਵੇਂ ਕੱਢਤਾ ਬੋਰਡ ਓਏ?
ਪਤਾ ਨਹੀਂ ਉਹ ਕਿਵੇਂ ਖਿੱਚਿਆ ਗਿਆ, ਵਿੱਚੋਂ ਹੀ ਨਿਕਲ ਗਿਆ ਉਹ।
ਇਹ ਮੈਨੂੰ ਲੱਗਦਾ ਸਕਰੂ ਨਿਕਲ ਗਏ, ਸਕਰੂ ਲਾਉਣੇ ਆ ਇਹਦੇ ਹਨਾ। ਲਿਆ ਪਹਿਲਾਂ ਇਹੀ ਲਾਈਏ ਹਨਾ।
ਸਕਰੂ ਲੱਗੇ ਹੀ ਨਹੀਂ।
ਬਾਅਦ ਚ ਦੇਖਾਂਗੇ। ਤੇ ਆਹ ਕਾਹਤੋਂ ਕੱਢ ਬੱਲਬ ਇੱਧਰਲੇ ਪਾਸੇ ਲਾ ਲਾ।
ਉਰੇ ਲਾ ਲਾ ਸਤਵੀਰ। ਆ ਉਰੇ ਲਾ ਲਾ ਸੱਤ ਓਏ, ਨਾ ਤੈਨੂੰ ਚਾਨਣ ਪਊਗਾ, ਇੱਧਰ ਤੇ ਤੇਰਾ ਪਰਛਾਵਾਂ ਪਈ ਜਾਂਦਾ ਵਾ।
ਆਹ ਕਾਹਤੋਂ ਰੱਖ ਲਈ ਆ ਕੋਲੇ ਗੰਨ? ਹਜੇ ਹੋਲੀ ਤਾਂ ਆਈ ਨਹੀਂ।
ਰੱਖ ਲਈ ਦੇਸੀ ਗੰਨ।
ਹੈਂ?
ਵਿੱਚ ਪਜੈਰੋ ਦੇ, ਇਹ ਬੈੱਡ ਤੇ ਰੱਖੀ ਬੈਠਾ।
ਆਹੋ, ਲੋਕ ਪਜੈਰੋ ਚ ਰੱਖ ਦਿੰਦੇ। ਤੇ ਪੇਪਰ ਕਿੰਨੀ ਤਰੀਕ ਤੋਂ ਸ਼ੁਰੂ ਆ?
6। 6।
6 ਤੋਂ। ਲਓ ਬਈ, 10ਵੀਂ ਦੇ ਆ ਗਏ ਪੇਪਰ। ਤੇ ਪੜ੍ਹਾਈ ਵੀ ਸਖਤ ਆ ਐਤਕੀਂ, ਬੋਰਡ ਦੀ ਕਲਾਸ ਆ।
6 ਮਾਰਚ। ਚਲੋ, ਪੜ੍ਹਦੇ ਆ, ਮਿਹਨਤ ਜਿੰਨੀ ਕਰਦੇ ਆ, ਉਨੇ ਕੁ ਨੰਬਰ ਲੈ ਲੈਣਗੇ।
ਪੜ੍ਹਨਾ ਜ਼ਰੂਰੀ ਆ।
ਹਾਂ।
ਬਸ ਓਨਾ ਕੁ ਪੜ੍ਹ ਲਓ ਜਿੰਨੇ ਕੁ ਤੁਹਾਡੇ ਕੰਮ ਆਵੇ, ਨੌਕਰੀ ਨਾਕਰੀ ਵਾਸਤੇ ਨਹੀਂ ਪੜ੍ਹਾਈ ਹੈਗੀ ਗੀ।
ਨੌਕਰੀਆਂ ਤਾਂ ਭਾਵੇਂ ਡਿਗਰੀਆਂ ਲੈ ਕੇ
ਡਿਗਰੀਆਂ ਲੈ ਲਓ ਭਾਵੇਂ ਦੀ ਤੁਸੀਂ MBA, BA, ਜੋ ਮਰਜ਼ੀ ਕਰ ਲਓ, ਨੌਕਰੀ ਤਾਂ ਮਿਲਣੀ ਨਹੀਂ ਸਰਕਾਰੀ। ਬਾਤ ਹੋਈ ਐਂ ਆ ਵੀ ਪੜ੍ਹ ਕੇ ਬੰਦਾ ਗੱਲਬਾਤ, ਜੇ ਬਾਹਰ ਜਾਣਾ, ਅੰਦਰ ਜਾਣਾ, ਤੇ ਇਹ ਸਿੱਖਣੀ ਅੰਗਰੇਜ਼ੀ ਜ਼ਰੂਰੀ ਆ।
ਨੌਲੇਜ ਆ ਜੂ ਮਾੜੀ ਮੋਟੀ, ਚਲੋ।
ਪੰਜਾਬੀ ਤਾਂ ਚਲੋ ਆਪਾਂ ਨੂੰ ਜੰਮਦਿਆਂ ਨੂੰ ਆਪਾਂ ਨੂੰ ਮਿਲਦੀ ਆ, ਅੰਗਰੇਜ਼ੀ ਸਿੱਖਣੀ ਜ਼ਰੂਰੀ ਆ ਅੰਗਰੇਜ਼ੀ।
ਮਾਂ ਪਿਓ ਦੀ ਜ਼ਿੰਮੇਵਾਰੀ ਹੈ, ਨਿਭਾਉਣੀ ਪੈਣੀ।
ਹਾਂ, ਮਾਂ ਪਿਓ ਦੀ ਜ਼ਿੰਮੇਵਾਰੀ ਤਾਂ ਨਿਭਾਉਣੀ ਪੈਂਦੀ ਆ।
ਪੜ੍ਹੋ।
ਪੜ੍ਹੋ।
ਉਹ ਤਾਂ ਬੀਏ ਵਿਚਾਰੀ ਲੱਗ ਗਈ ਕਰਨ ਤੇ ਤੂੰ ਵੀ ਇੰਨਾ ਕੁ ਤਾਂ ਹੋ ਹੀ ਜਾ ਵੀ ਬੀਏ ਕਰਨ ਜੋਗਾ।
ਅੰਗਰੇਜ਼ੀ ਬੋਲਦਾ ਬੰਦਾ ਬਾਹਰ ਅੰਦਰ ਜਾਂਦਾ, ਫਿਰ ਬੰਦਾ ਗੱਲਬਾਤ ਕਰ ਲੈਂਦਾ। ਬੋਰਡ ਤੇ ਨਾਮ ਪੜ੍ਹਿਆ ਹੀ ਲਿਖਣਾ ਸਿੱਖਣਾ ਆ ਜੇ ਬਸ।
ਰੂਬੀ ਨੂੰ ਅੰਗਰੇਜ਼ੀ ਜ਼ਿਆਦੇ ਆ ਉਹ ਆ। ਸੱਤਵੀਂ ਤੂੰ ਪੜ੍ਹ ਲੈਣਾ ਪੁੱਤ?
ਰੂਬੀ ਸਰਕਾਰੀ ਸਕੂਲ ਚ ਪੜ੍ਹੀ ਆ। ਸਕੂਲ ਚ ਅੰਗਰੇਜ਼ੀ ਜ਼ਿਆਦਾ ਪੜ੍ਹਾਉਂਦੇ ਆ। ਸਰਕਾਰੀ ਸਕੂਲ ਚ ਅੰਗਰੇਜ਼ੀ ਬੱਚਾ ਬਾਹਲੀ ਸਹੀ ਸਿੱਖਦਾ।
ਮੈਡਮ ਉਹਦੀ ਸਖਤ ਸੀ।
ਹਾਂ, ਸਰਕਾਰੀ ਸਕੂਲ ਚ ਅੰਗਰੇਜ਼ੀ ਜ਼ਿਆਦਾ ਸਿੱਖਦਾ। ਪ੍ਰਾਈਵੇਟ ਚ ਤਾਂ ਥੋੜ੍ਹਾ ਜਿਹਾ ਫੀਸਾਂ ਦਾ ਕਰਕੇ ਵੀ ਕਰੀ ਕੁਰੀ ਜਾਂਦੇ ਆ।
ਉਹਦੀ ਕੁਲਦੀਪ ਮੈਡਮ ਬਹੁਤ ਵਧੀਆ ਪੜ੍ਹਾਉਂਦੀ।
ਕੁਲਦੀਪ ਮੈਡਮ ਤੇ ਘਸੁੰਨ ਵੀ ਵੇਖ ਲਾ ਕਿੰਨਾ ਫੇਰਦੀ ਫਿਰ ਉਹਦੇ।
ਫਿਰ ਪੜ੍ਹਾਉਂਦੀ ਵੀ ਸੀ ਅਗਲੀ ਵਧੀਆ, ਉਹ ਸੀ ਦੇਖ ਲਾ। ਆਏਂ ਥੋੜੀ ਸੀਗਾ ਵੀ ਬੱਚਾ ਉਹ ਹੋ ਜਾਊਗਾ।
ਪੜ੍ਹਾਉਂਦੀ ਬਹੁਤ ਵਧੀਆ ਸੀ।
ਬਹੁਤ ਧਰੀ ਧਰਾਈ ਰਹਿਣ ਨਹੀਂ ਦਿੰਦੀ ਸੀ।
ਪੜ੍ਹੀ ਸਰਕਾਰੀ ਸਕੂਲ ਚ ਹੀ ਉਹ ਸਾਰਾ ਦੇਖ ਲਾ।
ਪਰ ਇਹ ਯਾਰ ਉਹ 70-80 ਹਜ਼ਾਰ ਰੁਪਏ ਲੈਂਦੀਆਂ ਸੀ, ਪਰ ਉਹ ਲੈਂਦੀਆਂ ਦੇ ਹੱਕ ਦਾ ਹੀ ਸੀਗੀਆਂ।
ਪੈਸੇ ਹੱਕ ਦੇ ਲੈ ਕੇ ਹੀ ਫੇਰ ਹੀ ਪੜ੍ਹਾਉਣੀਆਂ।
ਵਧੀਆ ਸੀ ਉਹ। ਮਤਲਬ ਕਹਿ ਦਿੰਦਾ ਕੋਈ ਸਕੂਲ, ਸਰਕਾਰੀ ਸਕੂਲ ਵਧੀਆ ਨਹੀਂ ਫਲਾਣਾ ਸੀ।
ਲਾਈਟ ਛੱਡ ਦੋ ਯਾਰ ਬਾਹਰ।
ਹਾਂ। ਮੈਂ ਕਿਹਾ ਉਹੀ ਕਹੀ ਜਾਂਦੇ ਨੇ ਸਰਕਾਰੀ ਸਕੂਲ ਆਏ ਆ, ਸਰਕਾਰੀ ਸਕੂਲ ਜੋ ਆ, ਪਰ ਵਧੀਆ ਉਹ ਆ।
ਇਹ ਪਾਣੀ ਜਿਹਾ ਕਾਹਤੋਂ ਆਹ ਪਲੇਟ ਦੇ ਉੱਪਰ ਨਾਲ ਹੀ ਚੁੰਬੜ ਜਾਂਦਾ?
ਇਹਦੇ ਆਹ ਬਣਿਆ ਹੋਇਆ, ਭਾਫ ਦੇ ਅੰਦਰ ਅੰਦਰ ਰਹਿੰਦੀ ਆ। ਤੇ ਆਪਾਂ ਕਿਹੜਾ ਪਾਣੀ ਪਾਉਣਾ ਹੁੰਦਾ। ਆਹ ਆਲੂ ਦੇ ਮੈਂ ਕਿਹਾ ਬਣ ਜਾਣ।
ਪੀਲੀ ਗੋਭੀ, ਪੀਲੀ ਗੋਭੀ।
ਬਸ ਬਣ ਗਿਆ।
ਘਰ ਦਾ ਖਾਓ ਤੇ ਘਰੇ ਬਣਾਏ ਖਾਓ। ਫੁੱਲ ਬਾਹਲੇ ਵੱਡੇ ਵੱਡੇ, ਮੈਨੂੰ ਲੱਗਦਾ ਕੱਟੇ ਛੋਟੇ ਨਹੀਂ ਤੂੰ।
ਫਿਰ ਉਹ ਹੋ ਜਾਂਦੇ ਆ। ਨਹੀਂ, ਐਵੇਂ ਵੱਡੇ ਵੱਡੇ ਆ ਫੁੱਲ।
ਸੈਂਖੀਆਂ ਛੋਟੀਆਂ ਕਰਨੀਆਂ ਸੀ, ਸੈਂਖੀਆਂ ਵਾਲੀਆਂ ਵੱਡੀਆਂ ਕਰਤੀਆਂ।
ਸੈਂਖੀਆਂ ਨੂੰ ਮੈਂ ਤੇ
ਉਹ ਕਰਦ ਲੈ ਕੇ ਤਾਂ ਆਂਦੀ ਆ ਮੈਂ ਉਦਣ ਗੋਭੀ ਚੀਰਨ ਨੂੰ ਵੱਡੀ।
ਉਹ ਤਾਂ ਆਪਾਂ ਜਦੋਂ ਢਾਬਾ ਖੋਲਾਂਗੇ ਉਦੋਂ।
ਦਿਖਾਈ ਕਿੱਥੇ ਕਰਦਾ ਉਹ?
ਐਨਾ ਨਹੀਂ ਦਿਖਾਈ ਦਿੰਦੇ, ਨਜ਼ਰ ਲਾ ਦਿੰਦੇ ਲੋਕ।
ਢਾਬਾ ਖੋਲ੍ਹਣਾ ਹੁਣ, ਰੋਟੀ ਵਾਲਾ ਢਾਬਾ ਖੋਲ੍ਹਣਾ।
ਕਾਫੀ ਦਾ ਖੋਲਾਂਗੇ।
ਜਗ੍ਹਾ ਦੇਖਦੇ ਫਿਰਦੇ ਆ ਬਾਈ, ਜੇ ਕੋਈ ਜਗ੍ਹਾ ਹੈਗੀ ਤਾਂ ਦੱਸੋ ਯਾਰ।
ਹਾਂ।
ਢਾਬਾ ਖੋਲ੍ਹਣਾ ਸੀ।
ਕੋਈ ਗਰੀਬਾਂ ਦੀ ਹੋਵੇ, ਬਾਹਲੀ ਆ ਤੜਕਣ ਫੜਨ ਵਾਲੀ ਭਾਵੇਂ, ਪੈਸੇ ਵੀ ਨਹੀਂ ਇੰਨੇ ਭਰਨ ਜੋਗੇ ਅਸੀਂ।
ਹਾਂ, ਰਾਜੂ ਢਾਬਾ ਖੋਲ੍ਹ ਦੇਣਾ।
ਕੰਮ ਹੀ ਚਲਾਉਣਾ।
ਕਿਉਂਕਿ ਥਾਂ ਥਾਂ ਤੇ ਨਾਂ ਲਿਖਿਆ ਹੋਇਆ ਰਾਜੂ ਢਾਬਾ, ਰਾਜੂ ਢਾਬਾ। ਮੈਂ ਹੁਣ ਮੈਂ ਕਿਹਾ ਯਾਰ ਨਾਂ ਤਾਂ ਮੇਰਾ ਲੋਕ ਲਈ ਜਾਂਦੇ ਆ, ਨਾਂ ਤਾਂ ਮੇਰਾ ਲਿਖੀ ਬੈਠੇ, ਢਾਬਾ ਮੇਰਾ ਹੈ ਨਹੀਂ। ਹੁਣ ਮੈਂ ਆਪਦਾ ਹੀ ਢਾਬਾ ਖੋਲ੍ਹਣਾ, ਰਾਜੂ ਢਾਬਾ। ਰਾਜੂ ਵੈਸ਼ਨੂੰ ਢਾਬਾ ਕਿ ਦੂਜਾ ਵੀ? ਦੁਪਹਿਰ ਤੱਕ ਵੈਸ਼ਨੂੰ ਹੋਇਆ ਕਰੂਗਾ, 4 ਵਜੇ ਤੱਕ, ਉਦੋਂ ਬਾਅਦ ਨਾਨ ਵੈਜ ਹੋ ਜਾਇਆ ਕਰੂ ਫਿਰ।
ਸਭ ਖਾਂਦੇ ਆ, ਖਾਈ ਪੀ ਜਾਂਦੇ ਆ ਲੋਕ, ਊਈਂ ਨਖਰੇ ਕਰਦੇ ਆ।
ਖਾਂਦੇ ਤਾਂ ਸਾਰੇ ਹੀ ਆ। ਸ਼ਾਮ ਨੂੰ ਦੇਖ ਲੈ ਰੇਹੜੀਆਂ ਦੇ ਉੱਪਰ, ਆਹ ਜਿਹੜੀ ਆਪਣੇ ਉੱਥੇ ਖੰਭੇ ਕੋਲੇ ਰੇਹੜੀ ਨਹੀਂ ਲੱਗਦੀ ਗੀ?
ਹਾਂ।
ਪੁਲ ਤੇ ਜਿੰਨੇ ਸਰਦਾਰ ਉੱਥੇ ਹੁੰਦੇ, ਓਨੇ ਮੋਨੇ ਨਹੀਂ ਹੁੰਦੇ।
ਤਾਂ ਹੀ ਤਾਂ ਨਹੀਂ, ਊਈਂ ਕਹੀ ਜਾਣਗੇ ਬਸ ਆਏਂ ਆ ਜੋ ਆ ਫਲਾਨਾ, ਊਈਂ ਮੋਨਿਆਂ ਨੂੰ ਬਦਨਾਮ ਕਰਦੇ।
ਕਿਸੇ ਠੇਕੇ ਤੇ ਖੜ੍ਹ ਜਾ, ਕਿਸੇ ਹਾਤੇ 'ਚ ਵੜ ਜਾ, ਕਿਸੇ ਮੀਟ ਵਾਲੀ ਰੇਹੜੀ ਤੇ ਦੇਖ ਲਾ, ਕਿਸੇ ਮੀਟ ਵਾਲੀ ਦੁਕਾਨ ਤੇ ਦੇਖ ਲਾ।
ਮੋਨਾ ਬੰਦਾ ਹੱਕ 'ਚ ਬੋਲੂਗਾ ਵੀ, ਸਰਦਾਰ ਬੰਦਾ ਤਾਂ ਲੁੱਕ ਕੇ ਲੰਘ ਜਾਂਦਾ।
ਹੋਰ ਤੇ
ਦੇਖਿਆ ਨਹੀਂ ਜਿਹੜਾ ਕੋਈ।
ਮੈਂ ਉਹ ਰੋਜ਼ ਪੁਲ ਤੋਂ ਲੰਘ ਕੇ ਆਉਣਾ, ਉੱਥੇ ਰੇਹੜੀ ਤੇ ਇੰਨੇ ਐਂ ਪੱਗਾਂ ਬੰਨ੍ਹੀਆਂ ਹੁੰਦੀਆਂ, ਮੁੱਛਾਂ ਖੜ੍ਹੀਆਂ, ਐਡੀ ਐਡੀ ਦਾੜ੍ਹੀ ਲੰਮੀ, ਕਈਆਂ ਦੇ ਤਾਂ ਗੋਲ ਪਰਨੇ ਵੀ ਬੰਨ੍ਹੇ ਹੁੰਦੇ ਆ।
ਉਹੀ ਹੈ ਨਾ ਫਿਰ।
ਤੇ ਐਂ ਹੱਡੀਆਂ ਚੂੰਟਦੇ ਆ ਉਹ, ਲੈਗ ਪੀਸ ਐਂ ਚੱਕਦੇ ਆ।
ਜਿਹੜਾ ਖਾਂਦਾ ਕਹੋ ਕਿ ਖਾਂਦੇ ਆ, ਹਨਾ ਵੀ?
ਆ ਖਾਂਦੇ ਆ।
ਮਹਾਰਾਜ ਕਿਹੜਾ ਆਇਆ ਦਾ ਤੁਹਾਨੂੰ ਵੀ ਮੂੰਹ ਚੋਂ ਕੱਢ ਦੋ ਤੁਹਾਡੇ ਆ।
ਤੇ ਊਂ ਵੇਲਾ
ਮਹਾਰਾਜ ਤਾਂ ਵੀ ਝੂਠ ਤੇ ਜੂਠ ਨਾ ਕਰੋ।
ਹਾਂ, ਝੂਠ ਤੇ ਜੂਠ ਇਹ ਮਾੜੀ ਆ।
ਹਾਂ।
ਬਾਬਾ ਦੀਪ ਸਿੰਘ ਦੀ ਫੋਟੋ ਤਾਂ ਲੱਗੀ ਹੋਈ ਹਨਾ।
ਬਾਬਾ ਦੀਪ ਸਿੰਘ ਜੀ ਤਾਂ ਹਰ ਵਕਤ ਨਾਲ ਹੀ ਹੈ। ਕੱਪੜੇ ਲਾਹ ਕੇ ਤੈਹਾਂ ਲਾਉਣ ਵਾਲੀਆਂ ਨੇ।
ਕੀ? ਮੋਬਾਈਲ ਤੇ ਕੰਮ ਵੀ ਮੋਬਾਈਲ ਤੇ ਆਉਣ ਲੱਗ ਗਿਆ।
ਹੈ ਸਤਵੀਰ।
ਕੀ ਹੋ ਗਿਆ?
ਮੈਡਮ, ਅੱਜ ਮੈਂ ਤਾਂ ਗੋਲਾ ਹੀ ਲੈ ਕੇ ਕਾਲਾ ਫੜ ਕੇ ਸਤਵੀਰ। ਆ ਗਈ ਹੋਣੀ ਹੈ ਘਰੇ, ਪਤਾ ਨਹੀਂ ਆਈ ਹੈ ਕਿ ਨਹੀਂ।
ਕੌਣ?
ਭੈਣ ਨਾਲ ਦੀ।
ਤੇ ਤੂੰ ਆਪ ਹੀ ਜਾ।
ਯਾਰ ਨਾ, ਪਤਾ ਨਹੀਂ ਆਈ ਨਾ ਹੋਈ, ਮੈਨੂੰ ਮੁੜ ਕੇ ਆਉਣਾ ਬਹੁਤ ਔਖਾ।
ਤੇ ਆ ਗਈ ਹੋਣੀ ਆ।
ਨਾਲ ਕੰਧ ਸਾਂਝੀ ਆ ਨਾਲੇ।
ਤੇ ਉਹਦਾ ਨੰਬਰ ਲੈ ਲਾ ਨਾ, ਨੰਬਰ ਤੇ ਫੋਨ ਤੇ ਗੱਲ ਕਰ ਲਈਂ।
ਉਹ ਇੱਧਰ ਨੂੰ ਗਈ ਹੋਈ ਆ, ਮੈਂ ਇੱਕ ਬਾਂਹ ਰਹਿ ਗਈ, ਮੈਂ ਉਹ ਵੀ ਬਣਾ ਕੇ ਰੱਖ ਦਈਏ।
ਕੀ ਬਣਾਉਣਾ?
ਉਧਰ ਪਈ ਕੋਟੀ ਬਣਾਈ ਭੈਣ ਦੀ। ਲੈ, ਬਾਪੂ ਦਾ ਖੁੰਡਾ ਡਿੱਗ ਪੈਣਾ ਸੀ ਉਧਰ।
ਕਿਹੜੀ ਕੋਟੀ ਹੁਣ? ਹੁਣ ਕਿਹਦੀ ਬਣਾਉਣ ਲੱਗੀ ਕੋਟੀ?
ਇਹ ਤਾਂ ਇਹਨਾਂ ਦੀ ਆ, ਭੈਣ ਦੀ ਦੋਹਤੀ ਦੀ ਆ।
ਹੈਂ?
ਭੈਣ ਦੀ ਦੋਹਤੀ ਦੀ ਆ, ਨਾਲ ਦੀ ਦੀ ਆ, ਇਹਨਾਂ ਦੀ ਆ।
ਅੱਧੀ ਨਿਗਾਹ ਤਾਂ ਮੈਨੂੰ ਲੱਗਦਾ ਤੂੰ ਕੋਟੀਆਂ ਸਵੈਟਰਾਂ ਜੀ।
ਨਿਗਾਹ ਤਾਂ ਹੁਣ ਜਿਹੜੀ ਲੱਗਦੀ ਆ, ਲੱਗਦੀ।
ਤੇ ਗਰਮੀ ਦਾ, ਹੁਣ ਗਰਮੀ ਆ ਗਈ ਤੇ ਹੁਣ ਕੋਟੀਆਂ ਹਜੇ ਵੀ। ਕਿਹਦੀ ਇਹ ਹੈ, ਕਿਹਦੀ ਕੋਟੀ?
ਗਾਂਹ ਨੂੰ ਕੁੜੀ ਆ, ਇੱਕ ਬਾਂਹ ਬਣ ਗਈ ਆ।
ਹਾਂ।
ਇੱਕ ਰਹਿ ਗਈ ਸਤਵੀਰ ਬਾਂਹ।
ਕਿਹੜੀ ਕੁੜੀ ਦੀ ਆ? ਵੱਡੀ ਦੀ?
ਕੁੜੀ ਦੀ, ਕੁੜੀ ਦੀ ਹੈ ਬਾਂਹ।
ਅੱਛਾ।
ਕੁੜੀ ਦੀ, ਕੁੜੀ ਦੀ ਆ ਬਾਂਹ ਹੋ ਗਈ।
ਹਾਂ।
ਬਸ ਇੱਕ ਬਾਂਹ ਰਹਿ ਗਈ।
ਚਲੋ ਵਧੀਆ।
ਅੱਜ ਉਹਨੂੰ ਕਹਿੰਦੀ ਆ ਹੁਣ।
ਪੱਛਮ ਉਹਨੇ ਲਿਆ ਕੇ ਦਿੱਤੀ?
ਉਹਨਾਂ ਦੀ ਵੀ, ਭੈਣ ਦੀ ਹੋਈ ਹੈ। ਲਾਈ ਸੀ ਭੈਣ ਨੇ ਉਹਦੇ।
ਹਾਂ।
ਮੈਂ ਫੜ ਲਿਆ, ਮੈਂ ਕਿਹਾ ਲੈ ਮੈਂ ਬੁਣ ਦਿੰਦੀ, ਵਿਹਲੀ ਬੈਠੀ। ਮੈਂ ਕਰ।
ਹਾਂ, ਤੇ ਉਧਰ ਤਾਂ ਜੇ ਦੂਜੇ ਪਾਸੇ ਰਹਿੰਦੇ ਸੀ, ਉੱਥੇ ਤਾਂ ਸਲਾਈਆਂ ਸਲੂਈਆਂ ਦਾ ਹੈ ਹੀ ਨਹੀਂ ਕੋਈ ਹਨਾ।
ਹੁਣ ਵਿਹਲੀ, ਉਦੋਂ ਕੰਮ ਤੇ ਨਹੀਂ ਜਾਂਦੀ ਸੀ ਵੀਰੇ ਤੇ।
ਚੱਲ ਵਧੀਆ, ਇਹ ਵੀ ਟੈਲੈਂਟ ਆ। ਇਹ ਡਿਜ਼ਾਈਨ ਜਿਹਾ ਕਿਹੋ ਜਿਹਾ ਪਾਇਆ?
ਇਹਦੇ ਤਿਤਲੀਆਂ ਬਣਾਉਣੀਆਂ।
ਹੂੰ।
ਤਿਤਲੀਆਂ ਬਣਾਉਣੀਆਂ ਉਰੇ।
ਤਿਤਲੀਆਂ ਕਿੱਥੇ ਦੀਂਹਦੀਆਂ ਨਹੀਂ ਹੈਗੀਆਂ।
ਬਣਨੀਆਂ ਨੇ।
ਚੱਕ ਕੇ ਦਿਖਾਈਂ ਉਰੇ।
ਬਲੈਕ ਉੱਨ ਦੀਆਂ, ਜਿੱਦਾਂ ਉਹ ਨਹੀਂ ਹੁੰਦੇ।
ਹਾਂ, ਇੱਧਰ ਨੂੰ ਕਰ ਕਿਹੜਾ?
ਆਹ ਕਲਰ ਨਹੀਂ, ਇਸੇ ਦੀਆਂ ਵਿੱਚ ਜਾਂ ਤਾਂ ਉਹ ਲਾ ਦਾਂਗੇ, ਉਦਾਂ ਹੀ ਕ੍ਰਾਸ ਜਿਹੇ ਬਣਾ ਦਾਂਗੇ ਜਾਂ ਭੈਣਾਂ ਦੀ ਤਿਤਲੀਆਂ ਜਿਹਾ ਬਣਾ ਦਾਂਗੇ। ਆਹ ਬਾਂਹ ਆ। ਆਹ ਬਾਂਹ ਆ।
ਅੱਛਾ।
ਬਾਜੂ। ਓਡੀ ਲੰਬੀ ਬਾਂਹ ਤੇ ਓਡਾ ਲੰਬਾ ਉਹ। ਬਾਂਹ ਲੰਬੀ।
ਭੋਰਾ ਕੁ ਕੋਟੀ ਦਾ ਜਵਾਕ ਜੇ ਦੀ।
ਕੁੜੀ ਦੀ ਹੈ, ਛੋਟੀ ਜਿਹੀ ਆ।
ਚੱਲ ਲੱਗੀ ਰਹਿ ਕੰਮ।
ਗੋਲਾ ਉਹ ਹੈ ਨਹੀਂ ਨਾ, ਆਹ ਕਾਲਾ ਬਾਰਡਰ ਵਾਲਾ। ਬਾਰਡਰ ਬੁਣਿਆ ਜਾਂਦਾ ਬੈਠੀ ਦਾ ਹੁਣ।